Jaswant Singh Khalra ਜੀ ਤੇ ਫਿਲਮ ਜਿਹੜੀ ਬਣੀ ਹੈ, ਸੋ ਉਹ ਹੁਣ ਰਿਲੀਜ਼ ਨਹੀਂ ਹੋ ਰਹੀ।
ਫੈਕਟ ਸੀਗੇ ਉਸ ਟਾਈਮ ਦੇ, ਉਹਦੇ ਬੇਸ 'ਤੇ ਬਣੀ ਹੋਈ ਹੈ ਇਹ।
ਹਾਂ ਜੀ।
ਤਾਂ ਫਿਰ ਲੋਕਾਂ ਸਾਹਮਣੇ ਆਉਣਗੇ, ਕੀ ਹਰਜ ਹੈ ਇਹਦੇ 'ਚ ਕੋਈ?
ਪੰਜਾਬੀ ਬਾਰੇ, ਦੇਸ਼ ਬਾਰੇ ਸਾਰਾ ਕੁਛ ਹੈਗਾ ਤੇ ਫਿਰ ਉਹਦੇ 'ਚ ਉਹਨਾਂ ਨੂੰ ਕਿਉਂ ਓਬਜੈਕਸ਼ਨ ਹੈ ਵੀ ਉਹ ਕਿਉਂ ਨਹੀਂ ਰਿਲੀਜ਼ ਹੋਣ ਦੇ ਰਹੇ?
ਕੀ ਲੱਗਦਾ, ਕੀ ਕਾਰਨ ਹੋ ਸਕਦਾ ਹੈ ਵੀ ਕਿਉਂ ਰੋਕਿਆ ਜਾ ਰਿਹਾ ਫਿਲਮ ਨੂੰ ਰਿਲੀਜ਼?
ਕੁਛ ਤੇ ਹੈ ਅੰਦਰ ਵੀ ਜਿਹੜੇ ਉਹਨਾਂ ਨੂੰ ਅੱਗੇ ਨਹੀਂ ਵਧਣ ਤੋਂ ਰੋਕ ਰਹੇ ਨੇ।
ਉਹ ਯੰਗ ਜਨਰੇਸ਼ਨ ਨੂੰ ਪਤਾ ਲੱਗਣਾ ਚਾਹੀਦਾ ਹੈ, ਇਹਦੇ 'ਚ ਤੇ ਕੋਈ ਮਾੜੀ ਗੱਲ ਨਹੀਂ ਹੈ ਜਾਂ ਕਿਸ ਤਰ੍ਹਾਂ।
ਇਸ ਫਿਲਮ ਦੇ ਰਿਲੀਜ਼ ਹੋਣ ਨਾਲ ਕਿਸੇ ਨੂੰ ਕੋਈ ਨੁਕਸਾਨ ਹੋਵੇਗਾ?
ਇਹਦੇ 'ਚ ਨੁਕਸਾਨ ਕੀ ਹੋਣਾ?
ਜੇ ਇਤਿਹਾਸ ਨਹੀਂ ਪਤਾ ਲੱਗੇਗਾ ਸਾਡੀ ਜਨਰੇਸ਼ਨ ਨੂੰ ਤੇ ਅੱਗੇ ਹੋਣਾ ਕੀ ਹੈ?
ਤੁਹਾਨੂੰ
ਕਿਉਂ ਲੋਕ ਰੋਕਦੇ ਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਇਹ ਗੰਦੀ ਪੋਲਿਟਿਕਸ ਹੈ, ਨਥਿੰਗ ਐਲਸ। ਬਾਕੀ ਦਿਲਜੀਤ ਵਰਗੇ ਕਲਾਕਾਰ ਦੀ ਫਿਲਮ ਜੇ ਰਿਲੀਜ਼ ਨਾ ਹੋਈ ਤੇ ਫਿਰ ਕੁਝ ਵੀ ਨਹੀਂ ਹੋ ਸਕਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨੀਸ਼ਾ ਸਵਾਗਤ ਕਰਦੀ ਹਾਂ Rozana Spokesman ਤੇ। ਬਾਏ ਦਾ ਵੇ, ਫਿਲਮਾਂ ਦੇਖਣੀਆਂ ਸਾਰਿਆਂ ਨੂੰ ਚੰਗੀਆਂ ਲੱਗਦੀਆਂ ਨੇ, ਸਪੈਸ਼ਲੀ ਉਹ ਫਿਲਮਾਂ ਜਿਨ੍ਹਾਂ ਤੋਂ ਸਾਨੂੰ ਕੁਝ ਸਿੱਖਣ ਨੂੰ ਮਿਲੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਦਿਲਜੀਤ ਦੀ ਫਿਲਮ Punjab 95 ਰੋਕ ਦਿੱਤੀ ਗਈ ਹੈ ਰਿਲੀਜ਼ ਹੋਣ ਤੇ। ਤੇ ਪਹਿਲਾਂ ਤਾਂ ਇਹ ਕਿਹਾ ਗਿਆ ਸੀ ਕਿ ਭਾਰਤ 'ਚ ਨਹੀਂ ਰਿਲੀਜ਼ ਹੋਣੀ, ਇੰਟਰਨੈਸ਼ਨਲੀ ਰਿਲੀਜ਼ ਹੋਵੇਗੀ, ਬਟ ਹੁਣ ਕਿਤੇ ਵੀ ਰਿਲੀਜ਼ ਨਹੀਂ ਹੋ ਰਹੀ। ਉਸ ਨੂੰ ਲੈ ਕੇ ਕਲਾਕਾਰਾਂ ਦੇ ਨਾਲ ਨਾਲ ਉਹਨਾਂ ਦੇ ਫੈਨਸ ਜਾਂ ਆਮ ਲੋਕ ਵੀ ਬੜੇ ਪਰੇਸ਼ਾਨ ਨੇ, ਕਿਉਂਕਿ ਉਹ ਚਾਹੁੰਦੇ ਸੀ ਦਿਲਜੀਤ ਦੀ ਫਿਲਮ ਫਟਾਫਟ ਆਵੇ ਤੇ ਅਸੀਂ ਦੇਖੀਏ। ਬਾਏ ਦਾ ਵੇ, ਹੁਣ ਲੋਕਾਂ ਦਾ ਕੀ ਕਹਿਣਾ ਆ, ਉਹਨਾਂ ਨੂੰ ਇਹ ਚੰਗਾ ਲੱਗਾ, ਮਾੜਾ ਲੱਗਾ, whatever they wanna say, let's see, ਉਹਨਾਂ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, Jaswant Singh Khalra ਜੀ ਤੇ ਫਿਲਮ ਜਿਹੜੀ ਬਣੀ ਹੈ Punjab 95, ਦਿਲਜੀਤ ਨੇ ਕੰਮ ਕੀਤਾ ਆ, ਸੋ ਉਹ ਹੁਣ ਰਿਲੀਜ਼ ਨਹੀਂ ਹੋ ਰਹੀ, ਤੁਹਾਨੂੰ ਕੀ ਲੱਗਦਾ ਰਿਲੀਜ਼ ਹੋਣੀ ਚਾਹੀਦੀ ਆ?
ਹਾਂ, ਬਿਲਕੁਲ ਰਿਲੀਜ਼ ਹੋਣੀ ਚਾਹੀਦੀ ਹੈ। ਜਿਹੜੇ ਫੈਕਟਸ ਵਗੈਰਾ ਉਹ ਤਾਂ ਸਾਹਮਣੇ ਆਉਣ ਨਾ, ਲੋਕਾਂ ਨੂੰ ਪਤਾ ਲੱਗੇ। ਉਹ ਤਾਂ ਫੈਕਟਸ 'ਤੇ ਬਣੀ ਹੈ। ਇਹ ਸੁਣਨ 'ਤੇ ਇਹੀ ਆ ਰਿਹਾ ਵੀ ਜਿਹੜੇ ਫੈਕਟ ਸੀਗੇ ਉਸ ਟਾਈਮ ਦੇ, ਉਹਦੇ ਬੇਸ 'ਤੇ ਬਣੀ ਹੋਈ ਹੈ ਇਹ।
ਹਾਂ ਜੀ।
ਤਾਂ ਫਿਰ ਲੋਕਾਂ ਸਾਹਮਣੇ ਆਉਣਗੇ, ਕੀ ਹਰਜ ਹੈ ਇਹਦੇ 'ਚ ਕੋਈ?
ਪਰ ਐਮਰਜੈਂਸੀ ਰਿਲੀਜ਼ ਕਰ ਦਿੱਤੀ ਗਈ, ਬਟ ਦਿਲਜੀਤ ਦੀ ਫਿਲਮ Punjab 95 release ਨਹੀਂ ਹੋਣ ਦਿੱਤੀ ਗਈ, ਉਹ ਵੀ OTT platform ਤੇ। ਤੁਹਾਨੂੰ ਕੀ ਲੱਗਦਾ ਹੈ?
ਨਹੀਂ, ਵੈਸੇ ਬੇਇਨਸਾਫੀ, ਮੇਰੇ ਹਿਸਾਬ ਨਾਲ ਤਾਂ ਬੇਇਨਸਾਫੀ ਹੈ ਇਹ।
ਹਾਂ ਜੀ, ਠੀਕ ਹੈ ਜੀ, ਠੀਕ ਹੈ।
ਰਿਲੀਜ਼ ਹੋਣੀ ਚਾਹੀਦੀ ਹੈ। ਹਾਂ,
ਆਬਵੀਅਸਲੀ ਸਮਾਜਿਕ ਮੁੱਦਿਆਂ ਤੇ ਜੋ ਫਿਲਮਾਂ ਬਣਦੀਆਂ ਤੇ ਉਹਨਾਂ ਬਾਰੇ ਜਾਣਨਾ ਜ਼ਰੂਰੀ ਆ, ਕਿਉਂਕਿ ਬਹੁਤੇ ਬੱਚੇ ਸ਼ਾਇਦ ਕਿਤਾਬਾਂ ਨਹੀਂ ਪੜ੍ਹਦੇ, ਇਹੋ ਜਿਹੀਆਂ ਫਿਲਮਾਂ ਦੇ ਜ਼ਰੀਏ ਉਹਨਾਂ ਨੂੰ ਪਤਾ ਲੱਗੂਗਾ, ਹੈ ਨਾ ਜੀ?
ਜ਼ਰੂਰੀ ਹੈ, ਬਿਲਕੁਲ ਜ਼ਰੂਰੀ ਹੈ। ਪਤਾ ਲੱਗਿਆ ਬਿਲਕੁਲ, ਐਗਜ਼ੈਕਟਲੀ, ਬਿਲਕੁਲ ਇਹਦੇ ਬਾਰੇ।
ਜੀ, ਸੋ ਤੁਹਾਨੂੰ ਸਰ ਪਤਾ ਉਹਨਾਂ ਬਾਰੇ ਥੋੜ੍ਹਾ ਜਿਹਾ ਕੁਝ?
ਮੈਨੂੰ ਇਹਦੇ ਬਾਰੇ ਪਤਾ, ਮੈਨੂੰ ਇੰਨਾ ਪਤਾ ਸੀ ਵੀ ਹਿਊਮਨ ਰਾਈਟ ਐਕਟੀਵਿਸਟ ਸੀਗਾ ਉਹ ਪੰਜਾਬ ਵਿੱਚ।
ਜੀ।
ਉਹਨੇ ਲੋਕਾਂ ਦੇ ਕਾਜ਼ ਵਾਸਤੇ ਕਾਫੀ ਕੁਛ ਕਰਦਾ ਸੀਗਾ ਉਦੋਂ। ਬਾਕੀ ਮੈਨੂੰ ਜ਼ਿਆਦਾ ਨਹੀਂ ਪਤਾ ਇਹਦੇ ਬਾਰੇ।
ਓਕੇ ਜੀ, ਚਲੋ ਕੋਈ ਨਹੀਂ, thank you ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਆਂਟੀ ਜੀ, Jaswant Singh Khalra ਜੀ ਤੇ ਫਿਲਮ ਬਣੀ ਹੈ Punjab 95, ਜਿਸ ਵਿੱਚ ਦਿਲਜੀਤ ਨੇ ਕੰਮ ਕੀਤਾ ਆ, ਸੋ ਹੁਣ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ, ਸਮਾਜਿਕ ਮੁੱਦੇ ਤੇ ਫਿਲਮ ਆ, ਸੋ ਤੁਹਾਨੂੰ ਕੀ ਲੱਗਦਾ ਰਿਲੀਜ਼ ਕਿਉਂ ਨਹੀਂ ਹੋਣ ਦਿੱਤੀ ਜਾ ਰਹੀ ਜਾਂ ਹੋਣੀ ਚਾਹੀਦੀ ਹੈ ਕਿ ਨਹੀਂ?
ਠੀਕ ਹੈ। ਹਾਂਜੀ, ਠੀਕ ਹੈ। ਨਹੀਂ, ਜ਼ਰੂਰ ਹੋਣੀ ਚਾਹੀਦੀ ਹੈ ਵੀ ਆਪਣੇ ਇੱਧਰ ਪੰਜਾਬੀ ਬਾਰੇ, ਦੇਸ਼ ਬਾਰੇ ਸਾਰਾ ਕੁਛ ਹੈਗਾ ਤੇ ਫਿਰ ਉਹਦੇ 'ਚ ਉਹਨਾਂ ਨੂੰ ਕਿਉਂ ਓਬਜੈਕਸ਼ਨ ਹੈ ਵੀ ਉਹ ਕਿਉਂ ਨਹੀਂ ਰਿਲੀਜ਼ ਹੋਣ ਦੇ ਰਹੇ? ਮੇਰੇ ਹਿਸਾਬ ਨਾਲ ਤੇ ਵੀ ਜ਼ਰੂਰ ਰਿਲੀਜ਼ ਹੋਣੀ ਚਾਹੀਦੀ ਹੈ।
ਜੀ।
ਮੈਂ ਤਾਂ ਇਹੀ ਕਵਾਂਗੀ।
ਓਕੇ ਜੀ, ਦਿਲਜੀਤ ਚੰਗਾ ਲੱਗਦਾ ਵੈਸੇ?
ਬਹੁਤ ਅੱਛਾ ਲੱਗਦਾ ਹੈ।
ਓਕੇ।
ਬੱਚੇ ਬਹੁਤ ਪਿਆਰਾ ਹੈ, ਬਹੁਤ ਪਿਆਰਾ ਹੈ, ਅੱਛਾ ਲੱਗਦਾ ਹੈ। ਮੈਂ ਤਾਂ ਇਹੀ ਕਵਾਂਗੀ, ਰਿਕੁਐਸਟ ਕਰਾਂਗੀ ਵੀ ਇਹ ਮੰਨ ਲੈਣਾ ਚਾਹੀਦਾ ਵੀ ਇਹ ਰਿਲੀਜ਼ ਹੋਣ ਦੇਣੀ ਚਾਹੀਦੀ ਹੈ।
ਜਿਵੇਂ ਸਾਡੇ ਅਗਰ ਮੈਂ ਯੂਥ ਦੀ ਗੱਲ ਕਰਾਂ ਮੈਮ, ਯੂਥ ਨਾ ਜਿਵੇਂ ਕਿਤਾਬਾਂ ਬਹੁਤ ਘੱਟ ਪੜ੍ਹਦਾ ਆ, ਸੋ ਇੱਦਾਂ ਦੀਆਂ ਫਿਲਮਾਂ ਅਗਰ ਬਣਨਗੀਆਂ ਤਾਂ ਯੂਥ ਦੇਖਣ ਜਾਊਗਾ ਤੇ ਉਹਨਾਂ ਨੂੰ ਆਪਣੇ ਇਤਿਹਾਸ ਬਾਰੇ, ਸਮਾਜਿਕ ਮੁੱਦਿਆਂ ਬਾਰੇ ਪਤਾ ਲੱਗੂਗਾ, ਹੈ ਨਾ?
ਹਾਂਜੀ, ਲੱਗੇਗਾ। ਹਾਂਜੀ, ਇਹੀ ਤਾਂ ਮੈਂ ਕਹਿੰਦੀ ਹਾਂ ਵੀ ਇਹ ਸਾਨੂੰ ਵੀ ਜਿਹੜਾ ਅਸੀਂ ਨਹੀਂ ਜਾ ਸਕਦੇ ਛੋਟੇ ਮਿਡਲ ਲੋਕ, ਤੇ ਵੀ ਉਹਨਾਂ ਨੂੰ ਦਿਖੇਗਾ, ਪਤਾ ਚੱਲੇਗਾ ਤਾਂ ਤਾਂ ਹੀ ਇਹ ਅੱਗੇ ਆਪਾਂ ਨੂੰ ਪਤਾ ਲੱਗੇਗਾ ਨਾ।
ਹੂੰ
ਵੀ ਜਿਹੜੇ ਨਹੀਂ ਕੋਈ ਜਾ ਸਕਦੇ ਇੰਨਾ ਘੁੰਮਣ ਫਿਰਨ, ਕਿਤੇ ਨਹੀਂ ਕਰ ਸਕਦੇ, ਤੇ ਇਹਦੇ ਪੰਜਾਬੀ ਦੇ ਵਿੱਚ ਇਹਦੇ 'ਚ ਸਭ ਕੁਛ ਹੈਗਾ, ਤੇ ਕਿਉਂ ਨਹੀਂ ਦਿਖਾ ਰਹੇ, ਕਿਉਂ ਨਹੀਂ ਰਿਲੀਜ਼ ਹੋਣ ਦਿੰਦੇ?
ਹੂੰ ਤੁਹਾਨੂੰ ਕੀ ਲੱਗਦਾ, ਕੀ ਕਾਰਨ ਹੋ ਸਕਦਾ ਹੈ ਵੀ ਕਿਉਂ ਕਿਉਂ ਰੋਕਿਆ ਜਾ ਰਿਹਾ ਫਿਲਮ ਨੂੰ ਰਿਲੀਜ਼ ਹੋਣ ਤੋਂ?
ਪਤਾ ਨਹੀਂ, ਹੁਣ ਇਹ ਤਾਂ ਦੇਖੋ ਵੀ ਸਰਕਾਰ 'ਤੇ ਹੀ ਏ, ਵੀ ਕਈ ਜੈਲਸੀ ਵਾਲੇ ਨੇ, ਕੋਈ ਕੁਛ ਹੈ, ਕਈ ਵੀ ਕਿਸੇ ਨੂੰ ਨਹੀਂ ਵੀ ਆਪਣੇ ਤੋਂ ਅੱਗੇ ਵਧਣ ਦਿੰਦੇ। ਤੇ ਇਸ ਕਰਕੇ ਮੈਂ ਤਾਂ ਇਹੀ ਕਵਾਂਗੀ ਵੀ ਕੁਛ ਤਾਂ ਹੈ ਅੰਦਰ ਵੀ ਜਿਹੜੇ ਉਹਨਾਂ ਨੂੰ ਅੱਗੇ ਨਹੀਂ ਵਧਣ ਤੋਂ ਰੋਕ ਰਹੇ ਨੇ।
ਜੀ।
ਹੈ ਤਾਂ ਵਿੱਚੋਂ ਹੀ ਹੈ ਉਹਨਾਂ ਦੇ, ਕੋਈ ਬਾਹਰੋਂ ਨਹੀਂ ਹੈਗਾ ਵੀ ਜਿਹੜੇ ਇਹਨਾਂ ਨੂੰ ਵੀ ਰੋਕ ਲਗਾਈ ਹੋਈ ਹੈ।
ਜੀ।
ਮੈਂ ਤਾਂ ਇਹੀ ਕਵਾਂਗੀ ਵੀ ਸਭ ਨੂੰ ਸਮਝਣਾ ਚਾਹੀਦਾ, ਇਹਦੇ ਬਾਰੇ ਮੁੱਦਾ ਖੜ੍ਹਾ ਕਰਨਾ ਚਾਹੀਦਾ ਵੀ ਤੁਸੀਂ ਇਹ ਫਿਲਮ ਰਿਲੀਜ਼ ਹੋਣ ਦਿਓ।
ਜੀ।
Thank you, thank you ਬੇਟਾ, ਗੋਡ ਬਲੈਸ you.
Thank you. ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਮਨਦੀਪ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜੀ ਪੰਜੋੜ ਸਾਈਡ ਤੋਂ ਜੀ।
ਪੰਜਾਬ ਸਰ, ਠੀਕ ਹੈ ਜੀ। Diljit Dosanjh ਚੰਗਾ ਲੱਗਦਾ?
ਹਾਂਜੀ ਹਾਂਜੀ, ਬਹੁਤ ਚੰਗਾ ਲੱਗਦਾ ਜੀ।
ਗਾਣੇ ਸੁਣਦੇ ਹੋ?
ਹਾਂਜੀ ਹਾਂਜੀ।
ਫਿਲਮਾਂ ਦੇਖਦੇ ਹੋ?
ਫਿਲਮ ਦੇਖਦੇ ਜੀ।
ਪਰ ਉਹਨਾਂ ਦੀ ਜਿਹੜੀ ਫਿਲਮ ਹਾਲ ਹੀ ਦੇ ਵਿੱਚ ਰਿਲੀਜ਼ ਹੋਣੀ ਸੀ Punjab 95, ਪਹਿਲਾਂ ਭਾਰਤ ਦੇ ਵਿੱਚ ਸਿਰਫ ਨਹੀਂ ਰਿਲੀਜ਼ ਹੋਣੀ ਸੀ, ਵਿਦੇਸ਼ਾਂ 'ਚ ਹੋਣੀ ਸੀ, ਬਟ ਹੁਣ ਕਿਤੇ ਵੀ ਨਹੀਂ ਰਿਲੀਜ਼ ਹੋ ਰਹੀ, ਸੋ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਮਤਲਬ ਕਿ ਬਹੁਤ ਅਫਸੋਸ ਹੈ ਜੀ, ਜਿੱਦਾਂ ਕਿ Diljit Dosanjh ਇੰਨੀ ਮਿਹਨਤ ਨਾਲ ਉਹਨੇ ਫਿਲਮ ਕੱਢੀ ਹੈ ਨਾ ਜੀ।
ਹੂੰ
ਮਤਲਬ ਦੁਨੀਆ ਦੇ ਮੂਹਰੇ ਉਹਨਾਂ ਨੇ ਬਹੁਤ ਮਤਲਬ ਕਿ ਹੌਸਲਾ, ਮਤਲਬ ਕਿ ਕਿੰਨਾ ਮਤਲਬ ਉਹਨਾਂ ਦਾ 34 ਸੈਕਟਰ ਵੀ ਦੇਖੋ ਕਿੰਨਾ ਇਕੱਠ ਹੋਇਆ ਸੀ।
ਜੀ ਜੀ ਜੀ।
ਤਾਂ ਉੱਦਾਂ ਹੀ ਉਹਨਾਂ ਨੂੰ ਬਹੁਤ ਫੇਮਸ ਹੈ ਭਾਅ ਜੀ, ਉਹਨਾਂ ਦੀ ਫਿਲਮ ਮਤਲਬ ਕਿ ਰਿਲੀਜ਼ ਹੋਣੀ ਚਾਹੀਦੀ ਹੈ। ਵੈਸੇ ਤਾਂ ਸਰਕਾਰ ਬਹੁਤ ਮਾੜਾ ਕਰ ਰਹੀ ਹੈ ਉਹਨਾਂ ਨਾਲ।
ਜੀ, ਕਿਉਂ?
ਮਤਲਬ ਕਿ ਸਾਰੇ ਪੰਜਾਬ ਨੂੰ ਦੁੱਖ ਹੈ ਜੀ, ਇਸ ਫਿਲਮ ਦਾ ਰਿਲੀਜ਼ ਹੋਣਾ ਚਾਹੀਦਾ, ਕਿਉਂਕਿ ਇਹਦੇ 'ਚ ਸਾਰਾ ਪੰਜਾਬ ਹੀ ਦਰਸਾਇਆ ਗਿਆ ਜੀ।
ਜੀ ਬਿਲਕੁਲ, ਸਮਾਜਿਕ ਮੁੱਦਿਆਂ ਤੇ ਤੁਹਾਨੂੰ ਲੱਗਦਾ ਇੱਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ?
ਬਿਲਕੁਲ ਜੀ, ਬਣਨੀ ਚਾਹੀਦੀ ਜੀ ਆਹ ਫਿਲਮਾਂ ਦਾ। ਦੇਖੋ ਜਿੱਦਾਂ ਕਿ ਦਿਲਜੀਤ ਨੇ ਜੀ ਮਤਲਬ ਕਿ ਬਹੁਤ ਕੁਛ ਦੁਨੀਆ ਮਾ ਸਭ ਤੋਂ ਟੋਪ 'ਤੇ ਜੀ ਇਸ ਟਾਈਮ ਉਹ।
ਜੀ।
ਅਤੇ ਉਹਨੇ ਮਤਲਬ ਕਿ ਸਾਰੇ ਹਿੰਦੂ ਧਰਮ ਵਾਲਿਆਂ ਤੋਂ ਵੀ ਦੇਖੋ ਪੱਗਾਂ ਬਣਵਾ ਦੀਆਂ ਸਿਰਾਂ 'ਤੇ, ਹੈ ਨਾ ਜੀ।
ਜੀ ਜੀ ਜੀ।
ਆਪਣੇ ਲਈ ਆਪ ਨੂੰ ਬਹੁਤ ਮਤਲਬ ਕਿ ਪ੍ਰਾਊਡ ਹੁੰਦਾ ਉਹਨਾਂ ਤੋਂ ਦੇਖ ਕੇ, ਜਿੱਦਾਂ ਫੇਮਸ ਹੈ ਜੀ ਬਹੁਤ ਉਹ।
ਜੀ।
ਉੱਦਾਂ ਵੀ ਮੈਮ ਸਾਰੇ ਜਿੱਦਾਂ ਕਿ ਉਹ ਭਾਅ ਜੀ ਆ ਗਏ, ਜਿੱਦਾਂ ਕਿ ਸਰਦਾਰ ਆ ਗਏ ਜਿੱਦਾਂ, ਬਹੁਤ ਵਧੀਆ ਲੱਗਦਾ ਜੀ, ਪੰਜਾਬੀ ਆ ਗਏ।
ਪਸੰਦ ਕਰ, ਹਾਂ ਹਾਂ, ਪੰਜਾਬੀ ਆ ਗਏ, ਹੈ ਨਾ ਜੀ?
ਹਾਂਜੀ ਹਾਂਜੀ।
ਜੀ ਜੀ ਜੀ।
ਬਹੁਤ ਵਧੀਆ ਲਾਈਨ ਲੱਗੀ ਉਹਨਾਂ ਦੀ ਆਹ ਵਾਲੀ। ਸਾਰੇ ਮਤਲਬ ਜਿੱਦਾਂ ਹਿੰਦੂ ਵੀ, ਸਾਰੇ ਮੁਸਲਿਮ ਵੀ, ਤਾਂ ਮੈਂ ਦੇਖੇ ਜਿੱਦਾਂ ਕਿ ਉਹ ਪੰਜਾਬੀ ਆ ਗਏ ਹੋਏ।
ਹੂੰ
ਉਸ ਦਿਨ ਮੁਸਲਿਮ ਵੀ ਬਹੁਤ ਆਏ ਹੋਏ ਸੀ 34 ਸੈਕਟਰ ਵੀ।
ਓਕੇ।
ਹਾਂਜੀ।
ਚਲੋ ਜੀ, ਠੀਕ ਆ। ਸੋ ਸਾਰੇ ਲੋਕ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ। Let's see ਜੀ ਮੂਵੀ ਕਦੋਂ ਰਿਲੀਜ਼ ਹੋਵੇਗੀ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਗੁਰਜਿੰਦਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਇੱਥੇ ਹੀ ਮੋਹਾਲੀ ਦੇ ਹੀ ਜੀ।
ਮੋਹਾਲੀ ਦੇ।
ਹਾਂਜੀ।
ਫਿਲਮਾਂ ਦੇਖਣੀਆਂ ਚੰਗੀਆਂ ਲੱਗਦੀਆਂ ਤੁਹਾਨੂੰ?
ਹਾਂਜੀ, ਬਿਲਕੁਲ। ਪੰਜਾਬੀ ਮੂਵੀਜ਼ ਤਾਂ ਜ਼ਿਆਦਾ ਸਪੈਸ਼ਲ, ਹਾਂਜੀ।
ਸਪੈਸ਼ਲੀ ਪੰਜਾਬੀ, ਕਿਆ ਬਾਤ ਹੈ। ਪੰਜਾਬੀਆਂ ਤੇ ਪੰਜਾਬੀ ਫਿਲਮਾਂ ਨਾ ਦੇਖਣ, ਇੱਦਾਂ ਹੋ ਨਹੀਂ ਸਕਦਾ।
ਬਿਲਕੁਲ ਬਿਲਕੁਲ।
Jaswant Singh Khalra ਜੀ ਤੇ ਪੰਜਾਬੀ ਜਿਹੜੀ ਫਿਲਮ ਬਣੀ ਆ Punjab 95, ਦਿਲਜੀਤ ਨੇ ਕੰਮ ਕੀਤਾ ਉਹਦੇ ਵਿੱਚ, ਬਹੁਤ ਸੋਹਣਾ ਉਹਦਾ ਟੀਜ਼ਰ ਦੇਖਿਆ ਆਪਾਂ, ਬਟ ਉਹ ਰਿਲੀਜ਼ ਨਹੀਂ ਹੋ ਪਾ ਰਹੀ ਹੈ ਨਾ ਜੀ।
ਹਾਂਜੀ, ਹਾਂ, ਬਿਲਕੁਲ। ਹਾਂਜੀ।
ਤੁਹਾਨੂੰ ਕੀ ਲੱਗਦਾ, ਕੀ ਕਹਿਣਾ ਚਾਹੋਗੇ ਇਸ ਬਾਰੇ, ਹੋਣੀ ਚਾਹੀਦੀ ਹੈ ਕਿ ਨਹੀਂ?
ਮੈਂ ਨਹੀਂ, ਮੈਂ ਇੱਕ ਐਗਰੀ ਕਰਾਂਗੀ ਕਿ ਹੋਣੀ ਚਾਹੀਦੀ ਹੈ। ਦੇਖੋ, ਉਹਦੇ 'ਚ ਸਾਰਾ ਦੱਸਿਆ ਹੈ ਕਿ ਕਿਵੇਂ ਉਹਨਾਂ ਨੂੰ, ਦੇਖੋ, ਇੰਨੇ ਉਹਨਾਂ ਨੇ ਮਰਡਰ ਕੀਤੇ ਹੈ ਪੁਲਿਸ ਵਾਲਿਆਂ ਨੇ ਔਰ ਕਿਵੇਂ ਉਹਨਾਂ ਦੀਆਂ ਬੋਡੀਜ਼ ਨੂੰ ਬਰਨ ਕੀਤਾ ਗਿਆ ਅਤੇ ਉਹ ਚੀਜ਼ ਓਪਨ ਹੋ ਰਹੀ ਹੈ, ਪਤਾ ਲੱਗਦਾ ਕਿ ਕਾਂਗਰਸ ਨੇ ਕੀ ਕੀਤਾ।
ਜੀ। ਹੂੰ
ਉਹ ਯੰਗ ਜਨਰੇਸ਼ਨ ਨੂੰ ਪਤਾ ਲੱਗਣਾ ਚਾਹੀਦਾ ਹੈ। ਇਹਦੇ 'ਚ ਤਾਂ ਕੋਈ ਮਾੜੀ ਗੱਲ ਨਹੀਂ ਹੈ ਜਾਂ ਕਿਸ ਤਰ੍ਹਾਂ ਆਪਣੇ ਪੰਜਾਬ ਦਾ ਪਤਾ ਲੱਗਦਾ, ਬੱਚਿਆਂ ਨੂੰ ਨੌਲੇਜ ਹੁੰਦੀ ਹੈ। ਹਾਂਜੀ।
ਜੀ, ਇਸ ਫਿਲਮ ਦੇ ਰਿਲੀਜ਼ ਹੋਣ ਨਾਲ ਕਿਸੇ ਨੂੰ ਕੋਈ ਨੁਕਸਾਨ ਹੋਵੇਗਾ?
ਇਹਦੇ 'ਚ ਨੁਕਸਾਨ ਕੀ ਹੋਣਾ?
ਤੇ ਫਿਰ ਰਿਲੀਜ਼ ਕਿਉਂ ਨਹੀਂ ਹੋਣ ਦਿੱਤੀ ਜਾ ਰਹੀ?
ਇਹ ਜਾਣ ਕੇ ਨਹੀਂ ਰਿਲੀਜ਼ ਹੋਣ ਦਿੱਤੀ ਜਾ ਰਹੀ।
ਗਲਤ
ਹਾਂ, ਪੋਲੀਟਿਕਸ ਹੈ ਇਹ ਹੈ, ਅਦਰਵਾਈਜ਼ ਕੋਈ ਇਹਦੇ 'ਚ ਉਹ ਨਹੀਂ ਹੈ।
ਹੂੰ
ਤੁਸੀਂ ਦੇਖੋ, 84 'ਚ ਸਿੱਖਾਂ ਨਾਲ ਕੀ ਹੋਇਆ ਜਾਂ ਕਿਸ ਤਰ੍ਹਾਂ।
ਜੀ।
ਹਾਂ, ਹੁਣ ਜਿਸ ਤਰ੍ਹਾਂ ਕੰਗਨਾ ਹੈ, ਕੰਗਨਾ ਵਾਲੀ ਨਹੀਂ ਰਿਲੀਜ਼ ਹੋ ਰਹੀ, ਉਹ ਬਿਲਕੁਲ ਠੀਕ ਹੈ।
ਉਹ ਰਿਲੀਜ਼ ਹੋ ਗਈ ਉਹ ਤਾਂ। ਹਾਂ।
ਨਹੀਂ, ਜਿਸ ਤਰ੍ਹਾਂ ਉਹਦਾ ਤਾਂ ਇਸ ਤਰ੍ਹਾਂ ਚੱਲ ਰਿਹਾ ਹੈ, ਉਹ ਰਿਲੀਜ਼ ਹੋ ਗਈ ਨਾ, ਤੁਸੀਂ ਦੇਖੋ, ਜਦ ਕਿ ਉਹ ਨਹੀਂ ਹੋਣੀ ਚਾਹੀਦੀ ਸੀਗੀ ਕਿ ਉਹਦੇ 'ਚ ਬੜੇ ਉਹ ਗਲਤ ਬੋਲਦੀ ਹੈ ਸਰਦਾਰਾਂ ਬਾਰੇ ਜੇ ਦੇਖਿਆ ਜਾਏ ਤਾਂ।
ਹਾਂ, ਹਾਂਜੀ। ਜੀ।
ਤੇ ਇਹ ਤਾਂ ਬਿਲਕੁਲ ਜੈਨੂਅਨ ਨੇ। ਉਹਨਾਂ ਨੇ ਦੇਖੋ, ਤੁਸੀਂ ਦੇਖੋ ਵੀ ਡੈਡ ਬਾਡੀਜ਼ ਨੂੰ ਕੱਢ ਕੱਢ ਕੇ ਬਰਨ ਕਰਤਾ, ਕੋਈ ਉਹਨਾਂ ਦਾ ਅਤਾ ਨਹੀਂ ਪਤਾ ਨਹੀਂ। ਇਹ ਤਾਂ ਬਿਲਕੁਲ
ਜਿੱਥੇ ਰਾਈਟਸ ਦੀ ਗੱਲ ਹੁੰਦੀ ਹੈ, ਹੈ ਨਾ, ਉਹਨਾਂ ਨੇ ਰਾਈਟਸ ਦੀ ਗੱਲ ਕੀਤੀ ਸੀ।
ਹਿਊਮਨ ਰਾਈਟਸ ਹੈ ਤਾਂ ਇਹ ਬਿਲਕੁਲ, ਹਾਂ, ਡੈਮੋਕ੍ਰੇਸੀ ਹੈ ਇਹ ਤਾਂ ਬਿਲਕੁਲ, ਹਾਂਜੀ, ਹਾਂ।
ਜੀ, ਹਿਊਮਨ ਰਾਈਟਸ। ਜੀ। ਸੋ ਕੀ ਲੱਗਦਾ ਕਿ ਕਦੋਂ ਤੱਕ ਰਿਲੀਜ਼ ਕਰ ਦੇਣੀ ਚਾਹੀਦੀ ਹੈ? ਕਿਉਂਕਿ ਟੀਮ ਨੇ
ਬੜੀ ਜਲਦੀ ਹੋਣੀ ਚਾਹੀਦੀ ਹੈ, ਜਲਦੀ ਤੋਂ ਜਲਦੀ ਹੋਣੀ ਚਾਹੀਦੀ ਹੈ, ਹਾਂ, ਬਿਲਕੁਲ, ਹਾਂਜੀ।
ਓਕੇ, ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ।
ਹਾਂਜੀ।
ਮੈਮ ਉਹਨਾਂ ਦਾ ਕਹਿਣਾ ਹੈ ਕਿ ਰਿਲੀਜ਼ ਹੋਣੀ ਚਾਹੀਦੀ ਹੈ ਜਲਦੀ ਤੋਂ ਜਲਦੀ, ਕਿਉਂਕਿ ਉਹਦੇ ਬਾਰੇ ਲੋਕਾਂ ਨੂੰ ਵੱਧ ਜਾਣਨਾ ਚਾਹੀਦਾ ਹੈ, ਪਤਾ ਹੋਣਾ ਚਾਹੀਦਾ। ਮੈਮ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਫਿਲਮ ਤੇ ਜ਼ਰੂਰ ਰਿਲੀਜ਼ ਹੋਣੀ ਚਾਹੀਦੀ ਹੈ, ਹੈ ਨਾ।
ਜੀ।
ਬਾਕੀ ਦਿਲਜੀਤ ਵਰਗੇ ਕਲਾਕਾਰ ਦੀ ਫਿਲਮ ਜੇ ਰਿਲੀਜ਼ ਨਾ ਹੋਈ ਤੇ ਫਿਰ ਕੁਝ ਵੀ ਨਹੀਂ ਹੋ ਸਕਦਾ, ਹੈ ਨਾ।
ਹੂੰ
ਜਿਸ ਬੰਦੇ ਨੇ ਪੂਰੇ ਵਰਲਡ ਦੇ ਵਿੱਚ ਇੰਡੀਆ ਦਾ ਨਾਂ, ਪੰਜਾਬ ਦਾ ਨਾਂ ਰੋਸ਼ਨ ਕੀਤਾ, ਹੈ ਨਾ।
ਜੀ।
ਤੇ ਬਾਕੀ ਸਾਡੀ ਇਤਿਹਾਸਕ ਫਿਲਮ ਹੈ, ਜੇ ਇਤਿਹਾਸ ਨਹੀਂ ਪਤਾ ਲੱਗੇਗਾ ਸਾਡੀ ਜਨਰੇਸ਼ਨ ਨੂੰ ਤੇ ਅੱਗੇ ਹੋਣਾ ਕੀ ਹੈ? ਕੁਝ ਵੀ ਨਹੀਂ।
ਤੁਹਾਨੂੰ
ਕਿਉਂ ਲੋਕ ਰੋਕਦੇ ਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਇਹ ਗੰਦੀ ਪੋਲਿਟਿਕਸ ਹੈ, ਨਥਿੰਗ ਐਲਸ, ਨਥਿੰਗ ਐਲਸ।
ਕਿਉਂਕਿ ਯੂਥ ਦੀ ਗੱਲ ਕਰੀਏ ਤਾਂ ਸ਼ਾਇਦ ਕਿਤਾਬਾਂ ਬਹੁਤੇ ਘੱਟ ਲੋਕ ਪੜ੍ਹਦੇ ਨੇ, ਰਾਈਟ?
ਬਿਲਕੁਲ ਬਿਲਕੁਲ ਬਿਲਕੁਲ।
ਜਿਹੜੇ ਨਹੀਂ ਪੜ੍ਹਦੇ, ਉਹਨਾਂ ਨੂੰ ਫਿਲਮਾਂ ਦੇ ਜ਼ਰੀਏ ਚੀਜ਼ਾਂ ਪਤਾ ਲੱਗਦੀਆਂ ਨੇ, ਇਤਿਹਾਸ ਦੇ ਵਿੱਚ ਕੀ ਹੋਇਆ ਸੀ, ਸਮਾਜਿਕ ਮੁੱਦੇ ਕਿਹੜੇ ਆ, ਜਾਂ ਫਿਰ ਪਤਾ ਲੱਗੂਗਾ Jaswant Singh Khalra ਹੈ ਕੌਣ, ਹੈ ਨਾ ਜੀ, ਜਿਨ੍ਹਾਂ ਨੂੰ ਨਹੀਂ ਪਤਾ।
ਬਹੁਤ ਹੈ ਕੌਣ।
ਸੋ I don't know ਕਿ ਤੁਹਾਨੂੰ ਕੀ ਲੱਗਦਾ ਹੈ, ਕਿਉਂ, ਕਿੱਦਾਂ ਜਾਂ ਹੋਰ ਕੀ ਰੀਜ਼ਨ ਲੱਗਦੇ ਆ, ਹੋਣੀ ਚਾਹੀਦੀ ਹੈ ਰਿਲੀਜ਼ ਡੈਫੀਨੇਟਲੀ, ਲੋਕਾਂ ਨੂੰ ਪਤਾ ਲੱਗੂਗਾ।
ਰਿਲੀਜ਼ ਹੋਣੀ ਚਾਹੀਦੀ ਹੈ ਜੀ। ਸਪੈਸ਼ਲੀ ਸਾਡੇ ਦੇਖੋ ਪੰਜਾਬ ਦਾ ਕਲਚਰ ਤੇ ਪਤਾ ਹੀ ਤਾਂ ਲੱਗਣਾ, ਹਿਸਟਰੀ ਪਤਾ ਹੀ ਤਾਂ ਲੱਗਣੀ ਹੈ ਜੇ ਇੱਦਾਂ ਦੀਆਂ ਫਿਲਮਾਂ ਆਉਣਗੀਆਂ। ਅਦਰਵਾਈਜ਼ ਸਾਡੀ ਤਾਂ ਪੰਜਾਬੀਅਤ ਜਨਰੇਸ਼ਨ ਵੈਸੇ ਹੀ ਬਾਹਰ ਨੂੰ ਤੁਰੀ ਜਾ ਰਹੀ ਹੈ, ਹੈ ਨਾ?
ਜੀ,
ਤੇ ਇੱਥੇ ਜਿਹੜੇ ਬੱਚੇ ਆ ਜਾਂ ਉੱਥੇ ਵੀ, ਉੱਥੇ ਤਾਂ ਬੱਚੇ ਬਹੁਤ ਕਰੇਜ਼ ਕਰਦੇ ਆ।
ਹੈ ਨਾ, ਅਮਰੀਕਾ, ਕੈਨੇਡਾ
ਦੇਖੋ, ਮੈਂ ਅਮਰੀਕਾ ਕੈਨੇਡਾ 'ਚ ਦੇਖਿਆ, ਉੱਥੇ ਤੇ ਇੱਦਾਂ ਦੀ ਫਿਲਮ ਆਉਂਦੀ ਹੈ ਤੇ ਉਹ ਫਟਾਫਟ ਲੱਗ ਜਾਂਦੀ ਹੈ।
ਦੇਖਣ ਜਾਂਦੇ ਆ।
ਹਾਂਜੀ, ਅਸੀਂ ਤਾਂ ਹਮੇਸ਼ਾ ਦੇਖਦੇ ਆ।
ਓਕੇ ਜੀ,
ਕੋਈ ਫਿਲਮ ਨਹੀਂ ਇੱਦਾਂ ਦੀ ਪੰਜਾਬੀ ਜਿਹੜੀ ਖਾਸ ਕਰ ਦਲਜੀਤ ਦੀ ਫਿਲਮ ਹੋਵੇ ਤੇ ਆਪਣੇ ਪੰਜਾਬੀ ਨਾ ਦੇਖਣ, ਇਹ ਤੇ ਹੋ ਨਹੀਂ ਸਕਦਾ ਨਾ।
ਓਕੇ ਜੀ।
ਹਾਂ,
ਦਲਜੀਤ ਕਿਉਂ ਇੰਨਾ ਚੰਗਾ ਲੱਗਦਾ ਤੁਹਾਨੂੰ?
ਆਫ ਕੋਰਸ ਦਲਜੀਤ ਤੇ ਹੈ ਹੀ ਇੱਕ ਜਿਹਨੂੰ ਕਹਿੰਦੇ ਆ ਪੰਜਾਬ ਦੀ ਸ਼ਾਨ ਹੈ।
ਹਾਂ, ਓਕੇ,
ਦਲਜੀਤ ਪੰਜਾਬ ਦੀ ਸ਼ਾਨ ਹੈ।
ਠੀਕ ਹੈ ਜੀ, ਦਲਜੀਤ Punjab ਦੀ ਸ਼ਾਨ ਹੈ।
ਉਹ ਤਾਂ really really proud, really proud of is nice.
Thank you ਜੀ, thank you, nice. ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਬਸ ਜੀ, thank you ਜੀ। ਨਹੀਂ, ਆਉਣਾ ਚਾਹੀਦਾ, ਪੰਜਾਬੀ ਜ਼ਰੂਰ ਆਉਣੀ ਚਾਹੀਦੀ ਹੈ, ਬੱਚਿਆਂ ਨੂੰ ਸਿਖਾਉਣਾ ਚਾਹੀਦਾ ਹੈ।
ਓਕੇ ਜੀ, ਓਕੇ, ਠੀਕ ਹੈ ਜੀ। ਹਾਂ ਜੀ।
ਪੰਜਾਬੀ ਦੀ ਵੈਲਿਊ ਹੁਣ ਬੱਚੇ ਨਹੀਂ ਸਮਝ ਰਹੇ, ਇੰਗਲਿਸ਼ ਚੱਲ ਪਈ, ਹਿੰਦੀ, ਪੰਜਾਬੀ ਦੀ ਵੈਲਿਊ ਨਹੀਂ ਕਰ ਰਹੇ ਬੱਚੇ।
ਹੂੰ ਹੂੰ
ਬੱਚਿਆਂ ਨੂੰ ਕਰਨਾ ਚਾਹੀਦਾ ਅੱਗੇ ਆਪਾਂ ਨੂੰ।
ਤੇ ਜਿਹੜਾ ਪੰਜਾਬ ਦਾ ਇਤਿਹਾਸ ਆ, ਉਹ ਤਾਂ ਪਤਾ ਹੋਣਾ ਚਾਹੀਦਾ ਹੀ ਆ ਫਿਰ, ਹੈ ਨਾ ਜੀ?
ਪਤਾ ਹੋਣਾ ਚਾਹੀਦਾ ਜੀ।
ਸੋ Punjab 95 release ਹੋਣੀ ਚਾਹੀਦੀ ਆ,
ਹਾਂਜੀ, ਜਿਹੜਾ ਸਾਡੇ ਜ਼ਰੂਰ, ਪੱਕਾ ਜੀ, ਹੋਣੀ ਚਾਹੀਦੀ ਹੈ ਜੀ।
ਹੋਣੀ ਚਾਹੀਦੀ।
ਠੀਕ ਹੈ, thank you ਜੀ।
Thank you, thank you so much. So ਜੀ, ਆਬਵੀਅਸਲੀ ਸਾਰਿਆਂ ਦਾ ਇਹੀ ਕਹਿਣਾ ਹੈ ਕਿ Punjab 95 ਫਿਲਮ ਰਿਲੀਜ਼ ਹੋਣੀ ਚਾਹੀਦੀ ਆ। ਸੋ ਈਗਰਲੀ ਵੇਟ ਕਰ ਰਹੇ ਨੇ ਸਾਰੇ ਜਾਣੇ। ਸੋ ਤੁਹਾਨੂੰ ਕਿੰਨਾ ਕੁ ਵੇਟ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੈਲੋ ਮੈਮ, क्या नाम है आपका?
हेलो। सोनम।
सोनम, कहाँ के हो आप?
हरियाणा से।
ਹਰਿਆਣਾ ਤੋਂ। That's why ਮੈਂ ਹਿੰਦੀ ਬੋਲੀ ਸੀ, ਕਿਉਂਕਿ ਇਹਨਾਂ ਨੇ ਮੈਨੂੰ ਪਹਿਲਾਂ ਦੱਸਤਾ ਸੀ। ਪੰਜਾਬੀ ਫਿਲਮਾਂ ਦੇਖਦੇ ਹੋ?
हाँ जी, बिल्कुल देखते हैं।
ਦਲਜੀਤ ਚੰਗਾ ਲੱਗਦਾ?
हाँ जी, बड़े अच्छे हैं।
ਅੱਛੇ ਗਾਣੇ ਚੰਗੇ ਲੱਗਦੇ ਉਹਨਾਂ ਦੇ?
हाँ, बड़े अच्छे।
ਕਿਆ ਬਾਤ ਹੈ। ਕੋਈ ਆਉਂਦਾ ਗਾਣਾ ਵੈਸੇ ਕਿ ਨਹੀਂ?
सुनते हैं, वैसे आते नहीं, सुनते हैं।
ਓਕੇ, ਵਾਈਬ ਮੈਚ ਹੋ ਜਾਂਦੀ ਹੈ ਬਈ।
हाँ जी, हाँ जी, बिल्कुल हो जाते हैं।
ਸਾਡੇ ਇਤਿਹਾਸ ਤੇ ਕੀ ਇਹ ਸਮਾਜਿਕ ਮੁੱਦਿਆਂ ਤੇ ਫਿਲਮਾਂ ਜਦੋਂ ਬਣਦੀਆਂ ਨੇ ਨਾ, ਅਸੀਂ ਦੇਖਣ ਜਾਂਦੇ ਹਾਂ, ਸਾਨੂੰ ਚੰਗਾ ਲੱਗਦਾ, ਕੁਝ ਜਾਣਨ ਨੂੰ ਮਿਲਦਾ, ਸਿੱਖਣ ਨੂੰ ਮਿਲਦਾ। ਸੋ ਦਲਜੀਤ ਦੀ ਫਿਲਮ Punjab 95 Jaswant Singh Khalra ਜੀ ਤੇ ਬਣੀ ਆ, ਬਟ ਉਹ ਰਿਲੀਜ਼ ਨਹੀਂ ਹੋ ਰਹੀ। ਸੋ ਤੁਹਾਨੂੰ ਕੀ ਲੱਗਦਾ, ਰਿਲੀਜ਼ ਹੋਣੀ ਚਾਹੀਦੀ ਆ ਕਿ ਨਹੀਂ?
बिल्कुल होनी चाहिए, बिल्कुल होनी चाहिए, क्योंकि कुछ ऐसी ऐसी चीज़ें होती है, सामाजिक मुद्दे उठने नहीं देते, बट एक आधा जो सिंगर हो या फिर कुछ ये एक्टर होते हैं, वो करते हैं, बट उनको ऊपर नहीं आने देते। मेरी नज़र में तो होनी चाहिए, क्योंकि वो बहुत अच्छे सिंगर हैं और उन्होंने कुछ बनाया तो अच्छा ही बनाया होगा, I think so.
ਜੀ, 2 ਸਾਲ ਪਹਿਲਾਂ ਇਹ ਮੂਵੀ ਹੈ ਜਿਹੜੀ ਬਣਾਈ ਗਈ ਸੀਗੀ ਤੇ ਹੁਣ ਫਾਈਨਲੀ ਰਿਲੀਜ਼ ਹੋਣੀ ਸੀਗੀ, ਬਟ ਉਹ ਤੇ ਪਾਬੰਦੀਆਂ ਲਗਾ ਦਿੱਤੀਆਂ ਗਈਆਂ।
अच्छा। हाँ जी, मैंने कुछ ट्रायल देखे थे, मैंने कुछ देखा था थोड़ा कुछ पंजाब के बारे में है, तो I think होनी चाहिए।
ਜੀ।
हम सब सपोर्ट में हैं, बाकी तो देखो दुनिया है, क्या कह सकते हैं।
ਅੱਛਾ, ਕਈ ਇਹ ਵੀ ਕਹਿੰਦੇ ਆ ਕਿ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਰਿਲੀਜ਼ ਨਹੀਂ ਹੋਣੀ ਚਾਹੀਦੀ ਸੀਗੀ, ਉਹ ਰਿਲੀਜ਼ ਹੋਣ ਦੇ ਦਿੱਤੀ, ਜਦ ਕਿ ਟੈਕਸ ਫ੍ਰੀ ਵੀ ਕਰ ਦਿੱਤੀ ਗਈ। ਜਿਹਦੇ ਬਾਰੇ ਲੋਕ ਜਾਣਨਾ ਚਾਹੁੰਦੇ ਸੀ Punjab 95 ਬਾਰੇ, ਉਹ ਰਿਲੀਜ਼ ਨਹੀਂ ਹੋਣ ਦਿੱਤੀ ਗਈ।
तो वो राजनीति में है ना, तो वो राजनीति में है, तो शायद I think उनके कुछ लिंक होंगे, ऐसा बोल सकते हैं हम।
Okay, so Diljit के बारे में और क्या कहना चाहोगे? आपने बोला कि आपको बहुत अच्छा लगता है वो।
मैं तो बस इतना ही कहना चाहूँगी, जो एक नंबर का बालक है, हमने तो बड़ा सुथरा लगा है, हरियाणा वाले की लैंग्वेज में बता दूँ तो। और तो इतना ही कहना चाहूँगी, बड़े अच्छे हैं, हम उनके सारे गाने सुना करें, प्योर हरियाणवी में बताने लग रही हूँ, इतना ही कहूँगी।
Thank you ji, thank you so much.
Okay, thank you.
Thank you ji, thank you so much. So Diljit the film Punjab 95 release ਨਹੀਂ ਹੋ ਰਹੀ ਫਿਲਹਾਲ, ਜਿਹਦੇ ਲਈ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਕਰਕੇ ਸੌਰੀ ਵੀ ਮੰਗੀ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਬਹੁਤ ਦੁੱਖ ਹੋ ਰਿਹਾ ਹੈ ਦੱਸਦੇ ਕਿ Punjab 95 ਫਿਲਮ ਰਿਲੀਜ਼ ਨਹੀਂ ਹੋ ਰਹੀ। ਪਹਿਲਾਂ ਹੀ ਕਿਹਾ ਜਾ ਰਿਹਾ ਸੀ ਸਿਰਫ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਵੇਗੀ, ਬਟ ਵਿਦੇਸ਼ਾਂ ਦੇ ਵਿੱਚ ਰਿਲੀਜ਼ ਹੋਵੇਗੀ, ਬਟ ਹੁਣ ਕਿਤੇ ਵੀ ਰਿਲੀਜ਼ ਨਹੀਂ ਹੋ ਰਹੀ, ਜਿਸ ਕਰਕੇ ਚਾਹੇ ਡਾਇਰੈਕਟਰ ਦੀ ਗੱਲ ਕਰੀਏ, ਕਲਾਕਾਰਾਂ ਦੀ ਗੱਲ ਕਰੀਏ, ਉਹਨਾਂ ਦੇ ਫੈਨਸ ਦੀ ਗੱਲ ਕਰੀਏ ਜਾਂ ਜਿਹੜੇ ਲੋਕ ਐਦਾਂ ਦੀਆਂ ਫਿਲਮਾਂ ਦੇਖਣਾ ਚਾਹੁੰਦੇ ਨੇ, ਲੋਕ ਜਾਣਨਾ ਚਾਹੁੰਦੇ ਨੇ ਪੰਜਾਬ ਬਾਰੇ, ਸਾਡੇ ਉਹ ਯੋਧਿਆਂ ਬਾਰੇ ਜਿਨ੍ਹਾਂ ਨੇ ਬਹੁਤ ਚੰਗੇ ਕੰਮ ਕੀਤੇ ਆ, ਹੈ ਨਾ? ਸੋ ਵੇਟ ਕਰ ਰਹੇ ਹਾਂ ਜੀ, let's see ਕਦੋਂ ਰਿਲੀਜ਼ ਹੋਵੇਗੀ। ਬਾਏ ਦਾ ਵੇ, ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਸੋ ਜੁੜੇ ਰਹੋ ਰੋਜ਼ਾਨਾ ਸਪੋਕਸਮੈਨ ਦੇ ਨਾਲ। ਸਤਿ ਸ਼੍ਰੀ ਅਕਾਲ।